ਰਾਤ ਨੂੰ।
ਜਦੋਂ ਬਈ ਤੂੰ ਛੋਟੀ ਹੁੰਦੀ ਸੀ, ਉਦੋਂ ਦੀ ਕੋਈ ਗੱਲ ਸੁਣਾ, ਕੀ ਕਰਦੀ ਹੁੰਦੀ ਸਾਰਾ ਦਿਨ, ਸ਼ੁਰੂ ਤੋਂ ਲੈ ਕਿੰਨੇ ਵਜੇ ਉੱਠਦੀ ਹੁੰਦੀ ਸੀ ਬਈ?
ਸ਼ੁਰੂ ਤੋਂ ਲੈ ਕੇ ਪਹਿਲਾਂ ਉੱਠ ਕੇ ਆਪਦਾ।
ਕਿੰਨੇ ਵਜੇ ਉੱਠਦੀ ਹੁੰਦੀ ਸੀ?
ਚਾਰ ਵਜੇ। ਚਾਰ ਵਜੇ ਉੱਠ ਕੇ ਤੇ ਮੂੰਹ ਹੱਥ ਧੋ ਕੇ, ਮਧਾਣੀ ਪਾ ਕੇ।
ਨਾ ਆਪੇ ਜਾਗ ਆ ਜਾਂਦੀ ਸੀ ਕਿ ਉਦੋਂ ਕਿਹੜਾ ਅਲਾਰਮ ਹੁੰਦੇ ਸੀ?
ਨਾ, ਮੇਰਾ ਭਰਾ ਆਂਦਾ, ਮੁਖਤਿਆਰੋ ਜਾਗਦੀ ਆਂ? ਮੈਂ ਆਂਦੀ, ਹਾਂ ਜਾਗਦੀ ਹਾਂ।
ਹੂੰ।
ਕੋਠੇ ਤੇ ਪੈਂਦਾ ਤੇ ਫਿਰ ਆਂਦਾ, ਭਾਈ ਆਪਣੇ ਦੋਨਾਂ ਜੋਗਰੀ ਚਾਹ ਬਣਾ ਲਾ। ਮੈਂ ਦੋਨਾਂ ਜੋਗਰੀ ਚਾਹ ਬਣਾ ਕੇ ਪਹਿਲਾਂ ਚਾਹ ਧਰ ਦਿੰਦੀ, ਫਿਰ ਮਧਾਣੀ ਪਾਉਂਦੀ।
ਹੂੰ।
ਮਧਾਣੀ ਪਾ ਕੇ ਤੇ ਫਿਰ ਜਦੋਂ ਚਾਹ ਹੋ ਜਾਂਦੀ, ਚਾਹ ਪੀ ਕੇ ਉਹਨੂੰ ਫੜਾ ਕੇ ਤੇ ਮੇਰੇ ਭਰਾ ਨੂੰ, ਗੁੱਜਰ ਨੂੰ, ਤੇ ਫਿਰ ਉਹ ਆਪਦੇ ਪਸ਼ੂਆਂ ਨੂੰ ਜਾਂ ਚਾਰਾ ਪਾਉਣ ਦਾ, ਪਾਣੀ ਧਾਣੀ ਪਿਆਉਂਦਾ ਤੇ ਮੈਂ ਗੇੜੇ ਦੁੱਧ ਨੂੰ ਦੇ ਆਉਂਦੀ।
ਹੂੰ। ਹੂੰ।
ਦੂਜੀ ਚਾਹ ਉੱਬਲਣੀ ਧਰ ਦਿੰਦੀ ਟੱਬਰ ਦੀ, ਭਰ ਕੇ ਪਤੀਲਾ, ਗੋਹੇ ਲਾ ਕੇ, ਲੱਕੜ ਲਾ ਕੇ।
ਹੂੰ।
ਉਹ ਉਬਲੀ ਜਾਂਦੀ, ਆਪ ਧਾਰਾਂ ਕੱਢਣ ਵਗ ਜਾਂਦੀ, ਆ ਕੇ ਧਾਰਾਂ ਧੂਰਾਂ ਕੱਢ ਕੇ ਤੇ ਤੌੜੀ ਤੌੜੀ ਧੋ ਕੇ ਤੇ ਦੁੱਧ ਵਧਾ ਕੇ ਤੇ ਹਾਰਿਆਂ 'ਚ ਸਵਾਹ ਕੱਢ ਕੇ ਗੋਹੇ ਪਾਉਣ ਦੀ, ਗੋਹੇ ਪਾ ਕੇ ਤੇ ਫਿਰ ਚਾਹ ਉਬਲ ਜਾਂਦੀ, ਉਹ 'ਚ ਦੁੱਧ ਪਾਉਣ ਦੀ।
ਹੂੰ।
ਇੰਨੇ ਮੁੰਡੇ ਸਾਰਾ ਪਰਿਵਾਰ ਉੱਠ ਖੜ੍ਹਦਾ। ਫਿਰ ਉਹਨਾਂ ਨੂੰ ਕਹਿੰਦੀ, ਭਾਈ ਆਪਦੀ ਚਾਹ ਪਾਣੀ ਹੁਣ ਪੀ ਲਓ ਚੱਕ ਕੇ ਜਵਾਕਾਂ ਨੂੰ।
ਹੂੰ।
ਮਾਂ ਮੇਰੇ ਹੈ ਨਹੀਂ ਸੀ, ਪਿਓ ਨਹੀਂ ਸੀ, ਕੋਈ ਵੱਡੀ ਬੁੜੀ ਨਹੀਂ ਸੀ। ਭਰਜਾਈ ਸੀ, ਉਹ ਆਪਦਾ ਕੰਮ ਕਰ ਲੈਂਦੀ। ਉਹ ਤਾਂ ਚੱਕੀ ਫੇਰਦੀਆਂ, ਉਹ ਚੱਕੀ ਉਹ ਚੱਕੀ 'ਤੇ ਬਹਿ ਜਾਂਦੀ। ਉਹ ਚਾਹ ਨਹੀਂ ਪੀਂਦੀ ਸੀ। ਉਹ ਜਦੋਂ ਮੈਂ ਰਿੜਕ ਲੈਂਦੀ, ਘਿਓ ਕੱਢ ਲੈਂਦੀ, ਆਂਦੀ, ਮੁਖਤਿਆਰੋ ਘਿਓ ਕੱਢ ਲਿਆ? ਆਂਦੀ, ਹਾਂ ਭਾਬੀ ਕੱਢ ਲਿਆ। ਤੇ ਫਿਰ ਲੱਸੀ ਪੀ ਕੇ ਫੇਰ ਬਹਿ ਜਾਂਦੀ ਚੱਕੀ 'ਤੇ।
ਹੂੰ।
ਅੱਗੇ ਤਾਂ ਪੀਂਦੀਆਂ, ਜੇ ਵਿਆਹ ਹੁੰਦਾ ਫਿਰ ਵੀ ਫੜਾ ਕੇ ਆਉਂਦੀਆਂ, ਘਰ ਘਰ ਚੱਕੀ 'ਤੇ ਪੀਹ ਕੇ ਦਿੰਦੀਆਂ ਜਾਂ ਖਰਾਸਾਂ 'ਤੇ ਪੀਂਦੀਆਂ, ਖਰਾਸਾਂ 'ਤੇ ਦਾਲ ਦਲਾਉਂਦੇ। ਫਿਰ ਉਹਨੂੰ ਕੜਾਹ ਕੜਾਹੇ 'ਚ ਛੋਲੇ ਭਿਉਂਦੇ, ਉਹਨੂੰ ਖੰਮਣੀਆਂ ਬੰਨ੍ਹਦੀਆਂ, ਘਿਓ ਦੇ ਬੰਨ੍ਹਦੇ ਖੰਮਣੀ।
ਬੀਜੀ, ਆਪਦਾ ਆਪਦਾ ਰੂਟੀਨ ਦੱਸ ਤੂੰ, ਵਿਆਹ ਵਾਲੀ ਗੱਲ ਨਾ ਦੱਸ ਹੁਣ। ਉਦੋਂ ਬਾਅਦ ਕੀ ਕਰਦੀ ਹੁੰਦੀ ਉੱਠ ਕੇ ਫੇਰ?
ਤੇ ਆਪਦੇ ਵਿਆਹ ਦੀ
ਜਦੋਂ ਮਧਾਣੀ ਲਾ ਲਈ, ਸਾਰਾ ਕੁਝ ਦੁੱਧ ਬਾਅਦ ਸਾਂਭ ਲਿਆ, ਫੇਰ ਉਦੋਂ ਬਾਅਦ?
ਆਹੋ, ਧਾਰਾਂ ਕੱਢ ਕੇ।
ਹਾਂ।
ਆਹੋ, ਫਿਰ ਆਪਦਾ ਝਾੜੂ ਫੇਰਦੀ ਸਾਰੇ ਤਾਂ ਤਾਂ ਸਫਾਈ ਕਰਦੀ, ਝਾੜੂ ਝੂੜੂ ਫੇਰ ਕੇ ਤੇ ਫਿਰ ਬਸ ਮੈਂ ਦੁਬਾਰੇ ਦੀ ਦੁਬਾਰੇ ਦੀ ਚਾਹ ਬਣਾ ਲੈਂਦੀ।
ਹੂੰ। ਲਾਈਟ ਹੁੰਦੀ ਸੀ ਉਦੋਂ? ਲਾਈਟ ਹੁੰਦੀ ਸੀਗੀ ਉਦੋਂ?
ਨਾ, ਲਾਈਟ ਨਹੀਂ ਸੀ।
ਫਿਰ ਰਾਤ ਨੂੰ ਚਾਨਣ ਕਿਵੇਂ ਕਰਦੇ?
ਹੈਂ?
ਰਾਤ ਨੂੰ ਕਿਵੇਂ ਚਾਨਣ ਕਰਦੇ?
ਦੀਵਾ।
ਦੀਵੇ ਨਾਲ ਹੈ?
ਹਾਂ, ਝਾੜੂ ਝੂੜੂ ਲਾ ਕੇ ਦੁਬਾਰੇ ਵਾਲੀ ਚਾਹ ਫੇਰ ਬਹੂ ਕਰਦੀ।
ਹੂੰ।
ਵੀ ਸਾਨੂੰ ਚਾਹ ਨਾ ਫਿਰ ਮੇਰਾ ਭਰਾ ਉੱਠ ਖੜਦਾ ਗੁਰਦੇਵ, ਉਹ ਆਂਹਦਾ ਮੁਟਿਆਰੋ ਆਪਣੀ ਜੋਕਰੀ ਚਾਹ ਕੱਢ ਲੈ, ਕਰ ਲੈ ਦੋਨਾਂ ਜੋਕਰੀ। ਫਿਰ ਮੈਂ ਚਾਹ ਦੋਨਾਂ ਜੋਕਰੀ ਫੇਰ ਚਾਹ ਕਰਦੀ, ਉਹਨੂੰ ਫੜਾ ਕੇ ਆਪ ਪੀ ਕੇ ਤੇ ਫਿਰ ਮੈਂ ਆਪਦਾ ਕੱਢਣ ਲੱਗ ਜਾਂਦੀ।
ਹੂੰ।
ਐਨੇ ਕੱਢ ਕੁੱਢ ਕੇ ਇੰਨੇ ਦਿਨ ਚੜ੍ਹ ਜਾਂਦਾ ਤੇ ਫਿਰ ਮੈਂ ਖੂਹ 'ਤੇ ਜਾਂਦੀ ਪਾਣੀ ਭਰਦੇ।
ਹੂੰ।
ਕਈ ਤੌੜੇ, ਦਸ ਜਾਂ ਬਾਰਾਂ ਤੌੜੇ ਲਿਆ ਕੇ ਤੇ ਫਿਰ ਇਹਨੇ ਬਸ ਤੱਤਾ ਧਰ ਦਿੰਦੀ ਤੌੜੀਆਂ ਵੰਡ ਵੜੇਵਾਂ ਤੇ ਧਰ ਕੇ ਤੇ ਫਿਰ ਮੈਂ ਆਖਦੀ ਭਾਈ ਹੁਣ ਤਾਂ ਮੈਂ ਆਪਦਾ ਕੱਢਦੀ, ਕੋਠੇ 'ਤੇ ਚੜ੍ਹ ਕੇ ਆਪਦਾ ਕੱਢਣ ਲੱਗ ਜਾਂਦੀ।
ਹੂੰ।
ਫਿਰ ਇਹਨੇ ਰੋਟੀ ਪੱਕ ਜਾਂਦੀ। ਫਿਰ ਉਹ ਆਖਦੀ ਬਾਗ।
ਕੀ ਕੱਢਦੀ ਹੁੰਦੀ ਸੀ ਬਈ? ਬਾਗ।
ਹਾਂ, ਬਾਗ ਚਾਦਰਾਂ।
ਹੂੰ।
ਤੇ ਫਿਰ ਮੇਰਾ ਭਤੀਜਾ ਮੈਨੂੰ ਕੋਠੇ 'ਤੇ ਆਖਦਾ ਵੀ ਮੈਂ ਭੂਆ ਇੱਥੇ ਆਏਂਗੀ ਕਦੋਂ ਰੋਟੀ ਕੋਠੇ 'ਤੇ? ਜੇ ਚਿੱਤ ਮੰਨਦਾ ਤਾਂ ਮੈਂ ਆਖਦੀ ਵੀ ਕੋਠੇ 'ਤੇ ਲਿਆ ਕੇ, ਨਹੀਂ ਥੱਲੇ ਆ ਕੇ ਰੋਟੀ ਖਾ ਕੇ ਤੇ ਫਿਰ ਜਾ ਕੇ ਕੱਢਣ ਲੱਗ ਜਾਂਦੀ।
ਹੂੰ।
ਅੱਗੇ ਤਾਂ ਇਹ ਜਿਹੇ ਕੰਮ ਹੁੰਦੇ ਭਾਈ। ਫਿਰ ਇਹਨੇ ਫਿਰ ਗਿਆਰਾਂ ਦਸ ਵਾਲੀ ਗਿਆਰਾਂ ਗਿਆਰਾਂ ਦਾ ਵੇਲਾ ਹੋ ਜਾਣਾ, ਫਿਰ ਉਹ ਆਂਹਦੇ ਚਾਹ ਦੀ ਕੜਵੀ, ਕੁੜੀਆਂ ਇਕੱਠੀਆਂ ਹੋ ਜਾਂਦੀਆਂ ਸਾਰੀਆਂ, ਕੋਠੇ 'ਤੇ ਆ ਜਾਂਦੀਆਂ ਵਿਹਲੀਆਂ ਹੋ ਕੇ, ਫਿਰ ਅਸੀਂ ਕੱਢਦੀਆਂ ਉੱਥੇ, ਕੋਈ ਬਾਗ ਕੱਢਦੀ, ਕੋਈ ਫੁਲਕਾਰੀ ਕੱਢਦੀ, ਕੋਈ
ਹੂੰ।
ਚਾਦਰ ਕੱਢਦੀ, ਇਕੱਠੀਆਂ ਹੋ ਕੇ ਕੱਢਦੀਆਂ ਤਿੰਨ ਚਾਰ ਜਣੀਆਂ।
ਹੁਣ ਨੀ ਕੋਈ ਜਾਂਦਾ ਕਿਸੇ ਦੇ, ਹਨਾ?
ਹਾਂ, ਇਕੱਠੀਆਂ ਹੋ ਕੇ ਕੱਢਦੀਆਂ, ਇਕੱਠੀਆਂ ਹੋ ਕੇ ਬਸ ਛੋ ਪਾਉਂਦੀਆਂ ਕਰਦੀਆਂ।
ਤੈਨੂੰ ਪਹਿਲਾਂ ਵਾਲਾ ਟਾਈਮ ਬੀਜੀ ਵਧੀਆ ਲੱਗਦਾ ਕਿ ਹੁਣ ਵਾਲਾ?
ਹੁਣ ਕਿਹੜਾ, ਅੱਗੇ ਤਾਂ ਇੰਨਾ ਜੀਅ ਲੱਗਦਾ ਹੁੰਦਾ।
ਹੁਣ ਨੀ ਜੀਅ ਲੱਗਦਾ? ਹੁਣ ਵੀ ਤਾਂ ਤੂੰ ਰੇੜੂਆ ਸੁਣੀ ਜਾਂਦੀ ਰਹਿੰਦੀ ਆ ਸਾਰਾ ਦਿਨ।
ਨਾ, ਹੁਣ ਨਹੀਂ, ਹੁਣ ਤਾਂ ਮੈਨੂੰ ਘਰ ਵਧੀਆ, ਅੱਗੇ ਨੂੰ ਸੋਹਣੇ ਲੱਗਦੇ, ਜਿਵੇਂ ਅੱਗੇ ਘਰ ਸੋਹਣੇ ਲੱਗਦੇ।
ਹੈਂ? ਹਾਂ।
ਅੱਗੇ ਕੁੜੀਆਂ ਪਾਣੀ ਭਰਦੀਆਂ, ਇਕੱਠੀਆਂ ਹੁੰਦੀਆਂ ਜਾਂਦੀਆਂ, ਵੀ ਫਿਰ ਆ ਵਿਆਹੀਆਂ ਜਾਂਦੀਆਂ, ਫੇਰ ਵੀ ਇਕੱਠੀਆਂ ਹੋ ਕੇ ਘੱਗਰੇ ਪਾ ਕੇ, ਘੁੰਡ ਕੱਢ ਕੇ, ਹੱਥ ਵਲੇਟ ਕੇ ਕੁੜੀਆਂ ਜਾਂਦੀਆਂ, ਇਕੱਠੀਆਂ ਹੋ ਕੇ ਆਉਂਦੀਆਂ ਵੀ ਭਾਈ ਤਿਆਰ ਹੋ ਜਾ।
ਹੂੰ।
ਪਹਿਲਾਂ ਇੱਕ ਜਣੀ ਆਉਂਦੀ ਵੀ ਤਿਆਰ ਹੋ ਜਾ, ਆਪਾਂ ਚੱਲਾਂਗੇ।
ਹੂੰ।
ਫਿਰ ਇਕੱਠੀਆਂ ਹੁੰਦੀਆਂ, ਜਿਹੜੀਆਂ ਜਿਹੜੀਆਂ ਨਵੀਆਂ ਨਵੇਲੀਆਂ ਹੁੰਦੀਆਂ ਸਾਰੀਆਂ ਇਕੱਠੀਆਂ ਕਰਕੇ ਕੁੜੀਆਂ ਜਾਂਦੀਆਂ, ਘੱਗਰੇ ਪਾ ਕੇ, ਸੋਹਣੇ ਲੀੜੇ ਪਾ ਕੇ ਵਧੀਆ ਨਵੇਂ। ਫਿਰ ਬਾਹਰ ਜਾਂਦੀਆਂ, ਕਿੰਨਾ ਕਿੰਨਾ ਚਿਰ ਆਉਂਦੀਆਂ ਨਾ। ਫਿਰ ਜੇ ਪਾਣੀ ਭਰਦੇ ਘੱਗਰੇ ਪਾਏ ਹੁੰਦੇ, ਘੁੰਡ ਕੱਢੇ ਹੁੰਦੇ, ਫਿਰ ਕੁੜੀਆਂ ਤੌੜੇ ਚੁਕਾਉਂਦੀਆਂ ਭਰ ਭਰ ਵੀ ਇਹਦਾ ਘੱਗਰਾ ਖਰਾਬ ਹੋ ਜੂ।
ਹੂੰ।
ਆਏ ਤੌੜੇ ਦੁਪੱਟਾ ਬਦਲਣਾ, ਆਏ ਤੌੜੇ ਕੁੜਤੀ ਬਦਲਣੀ, ਉਹ ਲਾਹ ਕੇ ਜਾਣੀ, ਹੋਰ ਦੁਪੱਟਾ ਉਹ ਪਿੱਲੇ ਟੰਗ ਦੇਣਾ, ਦੂਜਾ ਲੈ ਜਾਣਾ। ਚਾਲੀ ਚਾਲੀ ਪੰਜਾਹ ਪੰਜਾਹ ਦੁਪੱਟੇ ਹੁੰਦੇ ਮਕਲਾਵੇ 'ਚ, ਮੇਰੇ ਚਾਲੀ ਪੰਜਾਹ ਸੀ ਦੁਪੱਟੇ।
ਅੱਛਾ।